ਅਕਸਰ ਆਖਿਆ ਜਾਂਦਾ ਹੈ ਕਿ ਕਿਤੇ ਕੋਈ ਆਫਤ ਆਈ ਹੋਵੇ ਤੇ ਜਾਂ ਫਿਰ ਕਿ ਚੰਗਾ ਕੰਮ ਹੋਵੇ ਤਾਂ ਪੰਜਾਬੀ ਹਰ ਇੱਕ ਕਦਮ ਤੇ ਅੱਗੇ ਹੁੰਦੇ ਨੇ। ਅੱਜ ਅਸੀਂ ਅਯੁੱਧਿਆ 'ਚ ਮੌਜੂਦ ਹਾਂ। ਇੱਥੇ ਵੀ ਪੰਜਾਬ ਤੋਂ ਆਏ ਲੋਕਾਂ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਪੰਜਾਬੀਆਂ ਵੱਲੋਂ ਲੰਗਰ ਲਗਾ ਦਿੱਤਾ ਗਿਆ ਹੈ, ਖੁੱਲਾ ਭੰਡਾਰਾ ਚੱਲ ਰਿਹਾ ਹੈ। ਇੱਥੇ ਮੇਰੇ ਨਾਲ ਪ੍ਰਬੰਧਕ ਮੌਜੂਦ ਨੇ ਇਸ ਲੰਗਰ ਕਮੇਟੀ ਦੇ, ਬੁਢਲਾਡੇ ਤੋਂ ਆਈ ਹੈ ਟੀਮ। ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ ਸਭ ਨੂੰ ਜੀ।
ਜੈ ਸ਼੍ਰੀ ਰਾਮ।
ਆਪਣੀ ਟੀਮ ਦਾ ਨਾਮ ਦੱਸ ਦਿਓ ਤੇ ਬੁਢਲਾਡੇ ਤੋਂ ਤੁਸੀਂ ਆਏ ਹੋ, ਕਦੋਂ ਆਏ ਸੀ ਇੱਥੇ ਲੰਗਰ ਜਿਹੜਾ ਸ਼ੁਰੂ ਕੀਤਾ?
ਸਾਡੀ ਸੰਸਥਾ ਦਾ ਨਾਮ ਹੈ ਜੀ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ।
ਜੀ।
ਸਾਡੀ ਸੰਸਥਾ ਪਿਛਲੇ 38 ਸਾਲਾਂ ਤੋਂ ਅਮਰਨਾਥ ਜੀ ਦੀ ਯਾਤਰਾ ਤੇ ਲੰਗਰ ਲਗਾਉਂਦੀ ਹੈ, ਪਹਿਲਗਾਮ ਤੇ ਬਾਲਟਾਲ। ਹੁਣ ਸਾਨੂੰ ਸ਼੍ਰੀ ਰਾਮ ਮੰਦਿਰ ਕਮੇਟੀ ਵੱਲੋਂ, ਚੰਪਤ ਰਾਏ ਜੀ ਵੱਲੋਂ ਵਿਸ਼ੇਸ਼ ਆਮੰਤਰਣ ਮਿਲਿਆ। ਉਹਨਾਂ ਦੀ ਪ੍ਰੇਰਣਾ ਨਾਲ ਹੀ ਅਸੀਂ ਇੱਥੇ ਲੰਗਰ ਲਗਾਉਣ ਆਏ ਹਾਂ ਔਰ ਸਾਨੂੰ ਇਹ ਸ਼ੈੱਡ ਵਗੈਰਾ ਉਹਨਾਂ ਨੇ ਲਗਾ ਕੇ ਦਿੱਤਾ ਹੈ। ਲੰਗਰ ਦਾ ਸਾਰਾ ਇੰਤਜ਼ਾਮ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਵੱਲੋਂ ਕੀਤਾ ਜਾ ਰਿਹਾ ਹੈ।
ਜੀ।
ਕੱਲ ਅਸੀਂ ਲੰਗਰ ਸ਼ੁਰੂ ਕਰ ਦਿੱਤਾ ਸੀ, ਅੱਜ ਲੰਗਰ ਦਾ ਦੂਸਰਾ ਦਿਨ ਹੈ ਜੀ।
ਜੀ, ਤਾਂ ਜਿਹੜਾ ਲੰਗਰ ਦਾ ਅੱਜ ਦੂਸਰਾ ਦਿਨ ਹੈ, ਪ੍ਰਬੰਧ ਇੱਥੇ ਦੇਖਿਆ ਬਹੁਤ ਵਧੀਆ ਚੱਲਦੇ ਪਏ ਨੇ। ਕੋਈ ਪਰੇਸ਼ਾਨੀਆਂ ਤਾਂ ਨਹੀਂ ਆ ਰਹੀਆਂ ਜਾਂ ਉੱਥੋਂ ਆਉਣ ਲੱਗੇ ਕੋਈ ਔਖ ਆਈ ਹੋਈ ਹੋਵੇ?
ਗੱਲ ਇਸ ਤਰ੍ਹਾਂ ਹੈ ਭਾਈਜਾਨ, ਪਰੇਸ਼ਾਨੀ ਕੋਈ ਨਹੀਂ ਆਈ ਔਰ ਰਾਮ ਜੀ ਦੀ ਕਿਰਪਾ ਨਾਲ ਅਗਰ ਕੋਈ ਪਰੇਸ਼ਾਨੀ ਆਏਗੀ ਤੇ ਆਪਣੇ ਆਪ ਹੀ ਦੂਰ ਹੋ ਜਾਏਗੀ।
ਜੀ, ਤਾਂ ਤੁਸੀਂ ਹੁਣ ਇੱਥੇ ਲੰਗਰ ਕਿਸ ਦਿਨ ਤੱਕ ਲਗਾਓਗੇ ਤੇ ਕਿੱਦਾਂ ਪ੍ਰਬੰਧ ਚੱਲਣਗੇ ਜੀ?
ਸਾਡਾ ਜਿਹੜਾ ਲੰਗਰ ਲਗਾਉਣ ਦਾ ਟੀਚਾ ਹੈ, ਉਹ 1 ਫਰਵਰੀ ਤੱਕ ਹੈ, ਲੇਕਿਨ ਫਿਰ ਵੀ ਅਗਰ ਰਾਮ ਜੀ ਚਾਹਣਗੇ ਤੇ ਇਹਦੀ ਮਿਆਦ ਹੋਰ ਵੀ ਵੱਧ ਸਕਦੀ ਹੈ।
ਤੇ ਲੰਗਰ ਸੇਵਾ 24 ਘੰਟੇ ਚੱਲੇਗੀ ਜੀ ਇੱਥੇ?
ਰਾਤ ਨੂੰ 4 ਘੰਟੇ ਬੰਦ ਹੋਏਗੀ, 12 ਤੋਂ 4।
ਜੀ।
ਬਾਕੀ ਇਹ 20 ਘੰਟੇ ਚੱਲਦਾ ਰਹੇਗਾ।
ਯਾਨੀ ਕਿ ਸਵੇਰੇ 4 ਵਜੇ ਤੋਂ ਸ਼ੁਰੂ ਹੋ ਜਾਏਗਾ ਤੇ 12 ਵਜੇ ਤੱਕ?
4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ।
ਜੀ, ਤਾਂ ਇਹ ਉਹ ਰਾਮ ਭਗਤ ਨੇ ਜੋ ਪੰਜਾਬ ਤੋਂ ਇੱਥੇ ਸਪੈਸ਼ਲੀ ਲੰਗਰ ਦੀ ਰਸਦਾਂ ਲੈ ਕੇ ਪਹੁੰਚੇ ਨੇ ਤੇ ਲੰਗਰ ਇੱਥੇ ਲਗਾ ਦਿੱਤਾ ਗਿਆ ਹੈ। ਪੰਜਾਬੀ ਅਕਸਰ ਆਖਿਆ ਜਾਂਦਾ ਹੈ ਕਿ ਲੰਗਰਾਂ ਲਈ ਹੁਣ ਜਾਂ ਕੋਈ ਵੀ ਇਸ ਤਰੀਕੇ ਦੇ ਨਾਲ ਕੰਮ ਕਰਨਾ ਹੋਵੇ ਤਾਂ ਪੰਜਾਬੀ ਹਰ ਕਦਮ ਤੇ ਅੱਗੇ ਹੋਣਗੇ ਤੇ ਅਯੁੱਧਿਆ ਦੇ ਵਿੱਚ ਵੀ ਫਿਰ ਪੰਜਾਬੀਆਂ ਨੇ ਡੇਰਾ ਲਾ ਲਿਆ ਤੇ ਲਾ ਦਿੱਤੇ, ਇੱਥੇ ਵੀ ਲੰਗਰਾਂ ਦੇ ਮੂੰਹ ਖੋਲ ਦਿੱਤੇ ਨੇ ਆਉਣ ਵਾਲੇ ਭਗਤਾਂ ਦੇ ਲਈ। ਇਸ ਨਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ। ਅਕਸਰ ਆਖਿਆ ਜਾਂਦਾ ਹੈ ਕਿ ਕਿਤੇ ਕੋਈ ਆਫਤ ਆਈ ਹੋਵੇ ਤੇ ਜਾਂ ਫਿਰ ਕਿ ਚੰਗਾ ਕੰਮ ਹੋਵੇ ਤਾਂ ਪੰਜਾਬੀ ਹਰ ਇੱਕ ਕਦਮ ਤੇ ਅੱਗੇ ਹੁੰਦੇ ਨੇ। ਅੱਜ ਅਸੀਂ ਅਯੁੱਧਿਆ 'ਚ ਮੌਜੂਦ ਹਾਂ। ਇੱਥੇ ਵੀ ਪੰਜਾਬ ਤੋਂ ਆਏ ਲੋਕਾਂ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਪੰਜਾਬੀਆਂ ਵੱਲੋਂ ਲੰਗਰ ਲਗਾ ਦਿੱਤਾ ਗਿਆ ਹੈ, ਖੁੱਲਾ ਭੰਡਾਰਾ ਚੱਲ ਰਿਹਾ ਹੈ। ਇੱਥੇ ਮੇਰੇ ਨਾਲ ਪ੍ਰਬੰਧਕ ਮੌਜੂਦ ਨੇ ਇਸ ਲੰਗਰ ਕਮੇਟੀ ਦੇ, ਬੁਢਲਾਡੇ ਤੋਂ ਆਈ ਹੈ ਟੀਮ। ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ ਸਭ ਨੂੰ ਜੀ।
ਜੈ ਸ਼੍ਰੀ ਰਾਮ।
ਆਪਣੀ ਟੀਮ ਦਾ ਨਾਮ ਦੱਸ ਦਿਓ ਤੇ ਬੁਢਲਾਡੇ ਤੋਂ ਤੁਸੀਂ ਆਏ ਹੋ, ਕਦੋਂ ਆਏ ਸੀ ਇੱਥੇ ਲੰਗਰ ਜਿਹੜਾ ਸ਼ੁਰੂ ਕੀਤਾ?
ਸਾਡੀ ਸੰਸਥਾ ਦਾ ਨਾਮ ਹੈ ਜੀ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ।
ਜੀ।
ਸਾਡੀ ਸੰਸਥਾ ਪਿਛਲੇ 38 ਸਾਲਾਂ ਤੋਂ ਅਮਰਨਾਥ ਜੀ ਦੀ ਯਾਤਰਾ ਤੇ ਲੰਗਰ ਲਗਾਉਂਦੀ ਹੈ, ਪਹਿਲਗਾਮ ਤੇ ਬਾਲਟਾਲ। ਹੁਣ ਸਾਨੂੰ ਸ਼੍ਰੀ ਰਾਮ ਮੰਦਿਰ ਕਮੇਟੀ ਵੱਲੋਂ, ਚੰਪਤ ਰਾਏ ਜੀ ਵੱਲੋਂ ਵਿਸ਼ੇਸ਼ ਆਮੰਤਰਣ ਮਿਲਿਆ। ਉਹਨਾਂ ਦੀ ਪ੍ਰੇਰਣਾ ਨਾਲ ਹੀ ਅਸੀਂ ਇੱਥੇ ਲੰਗਰ ਲਗਾਉਣ ਆਏ ਹਾਂ ਔਰ ਸਾਨੂੰ ਇਹ ਸ਼ੈੱਡ ਵਗੈਰਾ ਉਹਨਾਂ ਨੇ ਲਗਾ ਕੇ ਦਿੱਤਾ ਹੈ। ਲੰਗਰ ਦਾ ਸਾਰਾ ਇੰਤਜ਼ਾਮ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਵੱਲੋਂ ਕੀਤਾ ਜਾ ਰਿਹਾ ਹੈ।
ਜੀ।
ਕੱਲ ਅਸੀਂ ਲੰਗਰ ਸ਼ੁਰੂ ਕਰ ਦਿੱਤਾ ਸੀ, ਅੱਜ ਲੰਗਰ ਦਾ ਦੂਸਰਾ ਦਿਨ ਹੈ ਜੀ।
ਜੀ, ਤਾਂ ਜਿਹੜਾ ਲੰਗਰ ਅੱਜ ਦੂਸਰਾ ਦਿਨ ਹੈ, ਪ੍ਰਬੰਧ ਇੱਥੇ ਦੇਖਿਆ ਬਹੁਤ ਵਧੀਆ ਚੱਲਦੇ ਪਏ ਨੇ। ਕੋਈ ਪਰੇਸ਼ਾਨੀਆਂ ਤਾਂ ਨਹੀਂ ਆ ਰਹੀਆਂ ਜਾਂ ਉੱਥੋਂ ਆਉਣ ਲੱਗੇ ਕੋਈ ਔਖ ਆਈ ਹੋਈ ਹੋਵੇ?
ਗੱਲ ਇਸ ਤਰ੍ਹਾਂ ਹੈ ਭਾਈਜਾਨ, ਪਰੇਸ਼ਾਨੀ ਕੋਈ ਨਹੀਂ ਆਈ ਔਰ ਰਾਮ ਜੀ ਦੀ ਕਿਰਪਾ ਨਾਲ ਅਗਰ ਕੋਈ ਪਰੇਸ਼ਾਨੀ ਆਏਗੀ ਤੇ ਆਪਣੇ ਆਪ ਹੀ ਦੂਰ ਹੋ ਜਾਏਗੀ।
ਜੀ, ਤਾਂ ਤੁਸੀਂ ਹੁਣ ਇੱਥੇ ਲੰਗਰ ਕਿਸ ਦਿਨ ਤੱਕ ਲਗਾਓਗੇ ਤੇ ਕਿੱਦਾਂ ਪ੍ਰਬੰਧ ਚੱਲਣਗੇ ਜੀ?
ਸਾਡਾ ਜਿਹੜਾ ਲੰਗਰ ਲਗਾਉਣ ਦਾ ਟੀਚਾ ਹੈ, ਉਹ 1 ਫਰਵਰੀ ਤੱਕ ਹੈ, ਲੇਕਿਨ ਫਿਰ ਵੀ ਅਗਰ ਰਾਮ ਜੀ ਚਾਹਣਗੇ ਤੇ ਇਹਦੀ ਮਿਆਦ ਹੋਰ ਵੀ ਵੱਧ ਸਕਦੀ ਹੈ।
ਤੇ ਲੰਗਰ ਸੇਵਾ 24 ਘੰਟੇ ਚੱਲੇਗੀ ਜੀ ਇੱਥੇ?
ਰਾਤ ਨੂੰ 4 ਘੰਟੇ ਬੰਦ ਹੋਏਗੀ, 12 ਤੋਂ 4।
ਜੀ।
ਬਾਕੀ ਇਹ 20 ਘੰਟੇ ਚੱਲਦਾ ਰਹੇਗਾ।
ਯਾਨੀ ਕਿ ਸਵੇਰੇ 4 ਵਜੇ ਤੋਂ ਸ਼ੁਰੂ ਹੋ ਜਾਏਗਾ ਤੇ 12 ਵਜੇ ਤੱਕ?
4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ।
ਜੀ, ਤੇ ਉਹ ਰਾਮ ਭਗਤ ਨੇ ਜੋ ਪੰਜਾਬ ਤੋਂ ਇੱਥੇ ਸਪੈਸ਼ਲੀ ਲੰਗਰ ਦੀਆਂ ਰਸਦਾਂ ਲੈ ਕੇ ਪਹੁੰਚੇ ਨੇ ਤੇ ਲੰਗਰ ਇੱਥੇ ਲਗਾ ਦਿੱਤਾ ਗਿਆ ਹੈ। ਪੰਜਾਬੀ ਅਕਸਰ ਆਖਿਆ ਜਾਂਦਾ ਹੈ ਕਿ ਲੰਗਰਾਂ ਲਈ ਹੁਣ ਜਾਂ ਕੋਈ ਵੀ ਇਸ ਤਰੀਕੇ ਦੇ ਨਾਲ ਕੰਮ ਕਰਨਾ ਹੋਵੇ ਤਾਂ ਪੰਜਾਬੀ ਹਰ ਕਦਮ ਤੇ ਅੱਗੇ ਹੋਣਗੇ ਤੇ ਅਯੁੱਧਿਆ ਦੇ ਵਿੱਚ ਵੀ ਫਿਰ ਪੰਜਾਬੀਆਂ ਨੇ ਡੇਰਾ ਲਾ ਲਿਆ ਤੇ ਲਾ ਦਿੱਤੇ, ਇੱਥੇ ਵੀ ਲੰਗਰਾਂ ਦੇ ਮੂੰਹ ਖੋਲ ਦਿੱਤੇ ਨੇ ਆਉਣ ਵਾਲੇ ਭਗਤਾਂ ਦੇ ਲਈ। ਇਸ ਨਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ।